ਬੱਪੀ।
ਇਹਦੇ ਹਾਲਾਤ ਇਹਦੇ ਇਹਦੇ ਦੇਖੋ ਯਾਰ।
ਪੂਰਾ ਜਿਹਾ ਮੈਂ ਵਲੌਗ ਬਣਾ ਰਿਹਾ, ਮੰਮੀ ਨੂੰ ਆਸ਼ੀਰਵਾਦ।
ਆਸ਼ੀਰਵਾਦ ਦਊਗੀ ਮੰਮੀ ਕਹਿੰਦਾ। ਲੈ ਉਧਰ ਮੈਨੂੰ ਮੰਮਾ ਲਾ ਨੇ, ਇਧਰੋਂ ਮਾਸੀ ਮੈਨੂੰ ਮੈਨੂੰ
ਬਤਲਾ ਰੱਖਿਆ ਬਸ ਪਰਮੀਤ ਨੇ।
ਚੱਲ ਇਹਦੀ ਪਨੀਰ ਦੀ ਜਾਨ ਕਿਹੜੀ ਚੀਜ਼ ਫਸਾ ਰੱਖੀ ਹੈ?
ਮੈਨੂੰ ਵਿਚਾਲੋ ਪਾੜ ਲਓ ਮੈਨੂੰ।
ਮੈਂ ਮੇਰਾ ਸੀ ਬਣਾ ਦੀ ਪੂੜਾ।
ਕਿਉਂ ਬਣਾ ਲਈ? ਤੁਸੀਂ ਡਾਈਟ ਤੇ ਤਾਂ ਡਾਈਟ ਫੋਲੋ ਕਰਨੀ ਪੈਣੀ ਪਹਿਲਾਂ।
ਕਿਉਂ ਬਣਾ ਦੀ? ਮੈਂ ਡਾਈਟ ਮੈਂ ਬਾਅਦ ਚ ਫੋਲੋ ਕਰੂੰ, ਮੈਂ ਖਾ ਕੇ ਦੇਖਾਂ ਕਿਵੇਂ ਲੱਗਦਾ ਹੈ।
ਮੈਂ ਘੰਟ ਲੱਗੂਗਾ ਪੱਕ ਲੈਣ ਦੋ, ਟਾਈਮ ਲੱਗਣਾ ਹੈ ਵੇਸਣ ਦਾ।
ਕਿ ਪੂੜਾ ਪੂੜਾ ਕਾਹਦਾ ਹੈ? ਪੱਕ ਗਿਆ ਇਹ।
ਨਹੀਂ ਨਹੀਂ, ਅੱਜ ਇੱਧਰਲੀ ਸਾਈਡ ਤੋਂ ਕੱਚਾ ਹੈ।
ਮੈਂ ਫੜੇਜ ਪਾ ਲਈ ਨਾ।
ਤੇ ਅੱਜ ਇਹ ਨਾਸ਼ਤੇ 'ਚ ਬਣਾਇਆ ਜੀ ਮੇਰੇ ਵਾਸਤੇ ਬੇਸਨ ਦਾ ਪੂੜਾ, ਬਾਕੀਆਂ ਵਾਸਤੇ ਰੋਟੀਆਂ ਅੰਦਰ ਪਈਆਂ ਨੇ, ਤੇ ਨਾਲ ਆਲੂ ਮਟਰ ਦੀ ਸਬਜ਼ੀ, ਤੇ ਨਾਲ ਸਭ ਤੋਂ ਸਾਰਿਆਂ ਦੀ ਫੇਵਰੇਟ ਪੁਦੀਨੇ ਦੀ ਚਟਨੀ।
ਰੋਟੀਆਂ ਕਿੱਥੇ ਗਈਆਂ? ਰੋਟੀ ਕਿੱਥੇ ਨੇ? ਅਮਨ ਆ ਜਾ।
ਤੇ ਬੜੀ ਘੈਂਟ ਬਣੀ ਆ ਪੁਦੀਨੇ ਦੀ ਚਟਨੀ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਉਹਦਾ ਥੋੜਾ ਚਿਪਕ ਗਿਆ, ਦੂਜੇ ਤਵੇ ਤੇ ਪਾਇਆ ਨਾ ਮੈਂ।
ਚਿਪਕ ਗਿਆ ਕਿ ਥੱਲੇ ਲੱਗ ਗਿਆ?
ਹੂੰ, ਚਿਪਕ ਗਿਆ ਥੋੜਾ ਸਾ, ਚਿਪਕ ਗਿਆ ਥੋੜਾ ਸਾ ਤਵੇ ਕੇ ਸਾਥ। ਵੇਸਣ ਦੇ ਪੂੜੇ ਦੀ ਇੱਕ ਗੱਲ ਹੈਗੀ ਹੈ, ਇਹਨੂੰ ਆਪਾਂ ਨਾ ਮਤਲਬ ਇਹ ਛੇਤੀ ਪੱਕਦਾ ਨਹੀਂ ਹੈਗਾ। ਜੇ ਸਵੇਰੇ ਆਪਾਂ ਕਹੀਏ ਨਾ ਸਕੂਲ 'ਚ ਵੀ ਟਿਫਨ 'ਚ ਲੈ ਜਾਂਗੇ ਤੇ ਛੇਤੀ ਪੱਕ ਜੇ ਨਾ, ਬਹੁਤ ਟਾਈਮ ਲੱਗਦਾ ਇਹ। ਆਹ ਦੇਖੋ, ਅਜੇ ਵੀ ਇਧਰੋਂ ਕੱਚਾ ਹੈ। ਤੇ ਤੇਲ ਆਪਾਂ ਨੇ ਜ਼ਿਆਦਾ ਨਹੀਂ ਪਾਣਾ ਹੈਗਾ ਇਹਦੇ ਤੇ, ਬਿਲਕੁਲ ਘੱਟ ਤੇਲ ਲਾ ਕੇ ਪਕਾਉਣਾ। ਤੇ ਇੱਕ ਰਮਨ ਦੀਦੀ, ਪਤਾ ਨਹੀਂ ਸਿਮਰਨ ਦੀਦੀ ਪੁੱਛ ਰਹੇ ਕਿ ਦੀਦੀ ਡਾਈਟ ਬਾਰੇ ਦੱਸ ਦਿਓ। ਤੇ ਡਾਈਟ ਬਾਰੇ ਤੁਹਾਨੂੰ ਦੱਸਦੇ ਆ ਜੀ, ਬਸ ਆਰਾਮ ਦੇ ਨਾਲ ਬਹਿ ਕੇ ਕਿ ਮੈਂ ਕੀ ਲੈਣੀ ਹੈ ਡਾਈਟ 'ਚ। ਆਹ ਦੇਖੋ, ਇਹ ਸਾਡਾ ਬਾਂਦਰ ਵੀ ਆ ਗਿਆ ਉੱਪਰ, ਇਹ ਸਾਡਾ ਬਾਂਦਰ ਆ ਗਿਆ ਉੱਪਰ, ਸਾਡਾ ਬਾਂਦਰ ਆ ਗਿਆ ਉੱਪਰ।
ਸੜ ਗਿਆ, ਸੜ ਗਿਆ, ਸੜ ਗਿਆ ਉਹ।
ਹਾਂਜੀ, ਹੂੰ ਅੱਜ ਸੰਡੇ ਆ ਤੇ ਲੇਟ ਉੱਠੇ ਸਾਰੇ ਗੰਦੇ ਆ ਜਿਹਾ।
ਤੇ ਪਾਪਾ ਲਾ ਨੇ
ਮੈਂ ਤਾਂ ਖਾਵਾਂ ਰੋਟੀ, ਤੁਸੀਂ ਤਾਂ ਜਦੋਂ ਖਾਣੀ ਤੁਸੀਂ।
ਆ ਲਾਲ ਲਾਲ ਜੀ ਚੌਲ ਕਿਵੇਂ ਹੋ ਗਏ?
ਇਹ ਐਂ ਬਣੇ ਦਾ ਬਤੇ ਪਰਮੀਤ, ਚੌਲ ਹੀ ਬਣਦੇ ਲਾ ਲਾ।
ਅੱਛਾ, ਤੇ ਇੱਧਰ ਜਾਂਦੇ ਆਪਾਂ ਬੁਟੀਕ ਮੇ। ਹਾਂਜੀ,
ਹਾਂਜੀ।
ਇੱਧਰ ਸਾਰੇ ਸਫਾਈ ਸੁਫਾਈ ਕੀਤੀ ਆ, ਅਜੇ ਥੱਲੇ ਰਹਿੰਦੀ ਥੋੜੀ ਸਫਾਈ। ਪਹਿਲਾਂ ਆਹ ਦੋ ਸ਼ੀਸ਼ੇ ਨਹੀਂ ਅੱਜ ਲੱਗੇ ਸੀਗੇ, ਆਹ ਦੋ ਇਹ ਅੱਜ ਲਾਏ ਨੇ ਹਨਾ।
ਹੂੰ।
ਤੇ ਬਸ ਸੂਟ ਲੈਣੇ ਹਨਾ ਮੰਮਾ, ਮੰਮਾ ਨੂੰ ਕੰਟੈਕਟ ਕਰੇ,
ਹੋਰ ਛਿਪਕਲੀ ਮੈਂ ਪਤਾ ਨਹੀਂ ਕੀ ਕਰਦਾ।
ਕੰਟੈਕਟ ਵੀ ਕੀ ਆਦਾ ਉਹਦੇ ਕਾਰਡ ਦਿਓ।
ਕਾਰਡ ਹੈਗਾ ਨਾਮ- ਆਪਣੇ ਚੈਨਲ ਦਾ ਨਾਮ ਦੱਸੋ ਨਾ, ਭੈਣਾਂ ਦਾ ਬੁਟੀਕ।
ਅੱਛਾ ਅੱਛਾ, ਭੈਣਾਂ ਦਾ ਬੁਟੀਕ ਹੈਗਾ,
ਹੋਰ YouTube channel.
YouTube channel.
ਹਾਏ ਹਾਏ, ਮਾਰੇ ਨਹੀਂ ਮੇਰੇ।
Sorry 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 mummy.
ਹਾਏ, ਬੜੀ ਭੁੱਖ ਲੱਗੀ, ਚਲੋ ਰੋਟੀ ਖਾਈਏ ਪਹਿਲਾਂ।
ਤੇ ਇੱਧਰ ਕਹਿੰਦੇ ਕਾਰਡ ਤੁਹਾਨੂੰ ਆ ਸੀ ਆਪਣਾ ਨੰਬਰ ਹੂੰ ਹੋ ਜਾ, ਯਸ, eight one four six two one zero five two one, ਠੀਕ ਹੈ।
ਜੀ। ਖਾਣਾ ਪੀਣਾ ਖਾ ਕੇ ਅਸੀਂ ਹੋ ਗਏ ਫ੍ਰੀ, ਤੇ ਸੰਡੇ ਤੁਹਾਨੂੰ ਪਤਾ ਹੈ ਥੋੜਾ ਜਿਹਾ ਸਵੇਰੇ ਲੇਟ ਉੱਠਣੇ ਆ ਤੇ ਉਸ ਤੋਂ ਬਾਅਦ ਸਾਰੇ ਕੰਮ ਲੇਟ ਹੋ ਜਾਂਦੇ ਨੇ, ਪਰ ਆਪਾਂ ਫਿਰ ਵੀ ਸਾਰੇ ਕਰ ਲਏ, ਰੋਟੀ ਪਾਣੀ ਸਭ ਨੇ ਖਾ ਲਿਆ, ਲੰਚ ਵੀ ਕਰ ਲਿਆ ਸਭ ਨੇ। ਤੇ ਹੁਣ ਮੈਂ ਆਨਸਰ ਕਰੂੰਗੀ ਆਪਣੇ ਸਿਮਰਨ ਦੀਦੀ ਨੇ ਇੱਕੋ ਪੁੱਛ ਰਹੇ ਸੀਗੇ ਕਿ ਡਾਈਟ ਬਾਰੇ ਦੱਸੋ, ਡਾਈਟ ਬਾਰੇ ਦੱਸੋ। ਤੇ ਡਾਈਟ ਜੇ ਮੈਂ ਕਹਾਂ ਤੇ ਮੈਂ ਐਡੀ ਕੋਈ ਸਪੈਸ਼ਲ ਡਾਈਟ ਵੀ ਨਹੀਂ ਲੈ ਰਹੀ, ਠੀਕ ਹੈ। ਸਿੰਪਲ, ਮਤਲਬ ਜਿਹੜੀਆਂ ਚੀਜ਼ਾਂ ਸਾਨੂੰ ਸਿੰਪਲੀ ਅਵੇਲੇਬਲ ਹੋ ਜਾਣਾ, ਮੈਂ ਸਿਰਫ ਉਹੀ ਲੈ ਰਹੀ ਹਾਂ। ਤੇ ਉਹਦੇ ਡਾਈਟ ਦੇ ਵਿੱਚ ਤੁਸੀਂ ਜਿਹੜੀ ਸਭ ਤੋਂ ਪਹਿਲਾਂ ਮੇਨ ਚੀਜ਼ ਉਹ ਇਹ ਕਰਨੀ ਹੈ ਕਿ ਸਵੇਰੇ ਤੁਸੀਂ ਸਭ ਤੋਂ ਪਹਿਲਾਂ ਉੱਠਦੇ ਸਾਰ ਪਾਣੀ ਪੀਣਾ, ਸਿੰਪਲ ਪਾਣੀ ਪੀਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਾਂ ਤਾਂ ਚੀਆ ਸੀਡਸ ਵਾਟਰ ਪੀਣਾ ਹੈ, ਜਾਂ ਫਿਰ ਜੀਰੇ ਵਾਲਾ ਪਾਣੀ ਹੋ ਗਿਆ, ਜਾਂ ਫਿਰ ਅਜਵਾਇਨ ਵਾਲਾ ਪਾਣੀ ਹੋ ਗਿਆ, ਉਹ ਪੀਣਾ। ਜਿਹੜਾ ਸਾਡਾ ਬੈਕ ਕੈਮਰਾ ਕਾਕਾ ਬੈਠਾ ਨਿੱਕੂ ਜਿਹਾ, ਬੜਾ ਕਿਊਟ ਹੈ ਉਹ, ਠੀਕ ਹੈ ਜੀ। ਤੇ ਉਹ ਤੁਸੀਂ ਲੈਣ ਤੋਂ ਬਾਅਦ ਅੱਠ ਸਾਢੇ ਅੱਠ ਵਜੇ ਤੁਸੀਂ ਆਪਣਾ ਜਿਹੜਾ ਬ੍ਰੇਕਫਾਸਟ ਹੈਗਾ ਉਹ ਕਰਨਾ, ਠੀਕ ਹੈ। ਬ੍ਰੇਕਫਾਸਟ ਦੇ ਵਿੱਚ ਤੁਸੀਂ ਜੋ ਮਰਜ਼ੀ, ਚਾਹੇ ਤੁਸੀਂ ਵੇਸਣ ਦਾ ਪੂੜਾ ਬਣਾ ਲਓ ਜਾਂ ਫਿਰ ਮੂੰਗ ਦਾਲ ਦਾ ਪੂੜਾ ਵੀ ਬੜਾ ਵਧੀਆ ਬਣਦਾ, ਮੈਂ ਟਰਾਈ ਕੀਤਾ ਸੀਗਾ, ਬਹੁਤ ਟੇਸਟੀ ਲੱਗਦਾ ਆ। ਫਤਿਹ ਹਸਾ ਰਿਹਾ ਮੈਨੂੰ ਨਾਲ।
ਉਹ ਦੇਖ ਰਿਹਾ ਉਹਦੇ
ਤੇ ਨਾਲ ਤੁਸੀਂ ਆਪਣਾ ਇੱਕ ਓਟਸ ਮਿਲਦੇ ਆਪਾਂ ਨੂੰ, ਪਲੇਨ ਓਟਸ ਤੁਸੀਂ ਲੈਣਾ, ਠੀਕ ਹੈ। ਉਹਨੂੰ ਉਹ ਨਾ ਉਹ ਸਭ ਤੋਂ ਸੌਖਾ ਤਰੀਕਾ, ਜਿੱਦਾਂ ਮੰਨ ਲਓ ਆਪਣਾ ਹੂੰ ਹਾਂ ਤੁਹਾਨੂੰ ਪਤਾ ਵੀ ਦੱਸ ਦਿਆਂ ਨਾਲ, ਠੀਕ।
ਉਹਦੇ ਅੰਦਰ ਜੋ ਪਾਣਾ ਜੋ ਪਾਣਾ ਬਨਾਨਾ ਪਾ ਲਓ, ਐਪਲ ਪਾ ਲਓ, ਮੈਂਗੋ ਪਾ ਲਓ।
ਉਹ ਸਭ ਤੋਂ ਸੌਖਾ ਤਰੀਕਾ। ਉਹ 'ਚ ਤੁਸੀਂ ਕੀ ਕਰਨਾ, ਰਾਤ ਨੂੰ ਦੁੱਧ 'ਚ ਭਿਉਂ ਕੇ ਰੱਖ ਦਿਓ, ਠੀਕ ਹੈ। ਦੁੱਧ ਮਤਲਬ ਹੋਣਾ ਚਾਹੀਦਾ ਆ ਉਹ ਉਹ ਤੋਂ ਮਲਾਈ ਵਗੈਰਾ ਸਾਰੀ ਲੱਥੀ ਹੋਵੇ, ਬਿਲਕੁਲ ਐਨ ਫੈਟਲੈਸ ਮਿਲਕ ਹੋਵੇ, ਤੇ ਉਹਨੂੰ ਰਾਤੀ ਦੁੱਧ 'ਚ ਭਿਉਂ ਕੇ ਰੱਖ ਦਿਓ, ਸਵੇਰੇ ਐਨ ਬਿਲਕੁਲ ਉਹ ਰੈਡੀ ਹੁੰਦੇ ਆ। ਵਿੱਚ ਰਾਤ ਨੂੰ ਹੀ ਥੋੜ੍ਹਾ ਜਿਹਾ ਉਹਦੇ 'ਚ ਚੀਆ ਸੀਡਸ ਉਹ ਵੀ ਪਾ ਦਿਓ, ਚੀਆ ਸੀਡਸ ਵੀ ਪਾ ਦਿਓ ਇੱਕ ਚਮਚ, ਠੀਕ ਹੈ। ਤੇ ਸਵੇਰੇ ਤੁਸੀਂ ਉਹਦੇ 'ਚ ਆਪਣਾ ਜੋ ਵੀ ਐਪਲ ਹੋ ਗਿਆ ਜਾਂ ਫਿਰ ਬਨਾਨਾ ਹੋ ਗਿਆ, ਬਨਾਨਾ ਜ਼ਿਆਦਾ ਨਹੀਂ ਤੁਸੀਂ ਪਾਣਾ ਹੈਗਾ, ਥੋੜ੍ਹਾ ਜਿਹਾ, ਠੀਕ ਹੈ, ਥੋੜ੍ਹਾ ਸਿਰਫ ਸਵੀਟਨੈਸ ਵਾਸਤੇ ਉਹ ਪਾਓ, ਡਰਾਈ ਫਰੂਟਸ ਪਾਓ ਤੇ ਉਹਨੂੰ ਆਪਣਾ ਬ੍ਰੇਕਫਾਸਟ ਐਨ ਵਧੀਆ ਇੰਜੋਏ ਕਰੋ, ਇੰਨਾ ਟੇਸਟੀ ਲੱਗਦਾ। ਮੈਂ ਡੇਲੀ ਆਪਣਾ ਬ੍ਰੇਕਫਾਸਟ ਸਕੂਲ ਜਾ ਕੇ ਕਰਦੀ ਹਾਂ ਤੇ ਮੈਂ ਟਿਫਨ 'ਚ ਪਾ ਕੇ ਲੈ ਕੇ ਜਾਂਦੀ ਹਾਂ ਨਾਲ, ਤੇ ਬਹੁਤ ਜ਼ਿਆਦਾ ਜੰਮੀ ਲੱਗਦਾ ਉਹ ਖਾਣ 'ਚ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣਾ ਪਾਣੀ ਤੁਸੀਂ ਪੀਂਦੇ ਰਹਿਣਾ ਵਿੱਚ ਪੂਰਾ ਦਿਨ ਤੋਂ ਤਿੰਨ ਤੋਂ ਚਾਰ ਲੀਟਰ ਪਾਣੀ ਆਪਾਂ ਨੇ ਪੀਣਾ ਹੀ ਪੀਣਾ। ਫਿਰ ਆਪਣਾ ਆਉਂਦਾ ਆ ਗਿਆਰਾਂ, ਸਾਢੇ ਕੁ ਗਿਆਰਾਂ ਵਜੇ, ਮਤਲਬ ਫਿਰ ਭੁੱਖ ਲੱਗ ਜਾਂਦੀ ਹੈ, ਮਿਡ ਮਾਰਨਿੰਗ ਸਨੈਕ ਹਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਾਡਰਨ ਲੈਂਗੁਏਜ ਦੇ ਵਿੱਚ। ਤੇ ਉਹਦੇ 'ਚ ਤੁਸੀਂ ਕੀ ਕਰਨਾ, ਕੋਈ ਵੀ ਫਰੂਟ ਆਪਣਾ ਮੈਂਗੋ ਅਵੋਇਡ ਕਰਨਾ ਹੈ ਕਿਉਂਕਿ ਇੱਕ ਮੈਂਗੋ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਹੁੰਦੀ ਹੈ, ਠੀਕ ਹੈ। ਅਗਰ ਲੈਣਾ ਤਾਂ ਹਾਫ ਲੈ ਲਓ, ਅਦਰਵਾਈਜ਼ ਜਿੱਦਾਂ ਆਪਣਾ ਤਰਬੂਜ ਆਉਂਦੇ ਨੇ ਉਹ ਤੁਸੀਂ ਲੈ ਲਓ, ਠੀਕ ਹੈ। ਕੋਈ ਐਵੇਂ ਦੇ ਫਰੂਟਸ ਲਓ ਜਿੰਨਾਂ 'ਚ, ਹਾਂਜੀ ਹਾਂਜੀ ਮੈਂਗੋ ਲੈ ਲਓ, ਮੈਂਗੋ ਤੇ ਫਤਿਹ ਦਾ ਫੇਵਰੇਟ ਹੈ, ਠੀਕ ਹੈ।
ਮੈਂਗੋ ਮੈਂਗੋ
ਕੋਈ ਵੀ ਜਿਹੜੇ ਸੀਜ਼ਨਲ ਫਰੂਟ ਹੈਗੇ ਉਹ ਤੁਸੀਂ ਆਪਣਾ ਖਾਓ, ਨਹੀਂ ਤਾਂ ਤੁਸੀਂ ਖੀਰਾ ਵਗੈਰਾ ਵੀ ਖਾ ਸਕਦੇ ਹੋ।
ਵਾਟਰਮੈਲਨ।
ਤੇ ਉਸ ਤੋਂ ਬਾਅਦ ਆਉਂਦੀ ਹੈ ਆਪਣੇ ਲੰਚ ਦੀ ਵਾਰੀ, ਤੇ ਲੰਚ ਦੇ ਵਿੱਚ ਕਣਕ ਦੀ ਰੋਟੀ ਜਿੰਨਾ ਹੋ ਸਕਦਾ ਥੋੜ੍ਹਾ ਜਿਹਾ ਅਵੋਇਡ ਕਰੋ। ਮਤਲਬ ਜੋ ਮੈਂ ਕਰ ਰਹੀ ਹਾਂ ਮੈਂ ਸਿਰਫ ਉਹੀ ਦੱਸ ਰਹੀ ਹਾਂ, I am not a professional, ਮੈਨੂੰ ਨਹੀਂ ਪਤਾ ਹੈਗਾ ਇੰਨਾ, ਜੋ ਸਿਰਫ ਮੈਂ ਕਰ ਰਹੀ ਹਾਂ ਮੈਂ ਸਿਰਫ ਤੁਹਾਨੂੰ ਉਹੀ ਦੱਸ ਰਹੀ ਹਾਂ। ਤੇ ਮੈਂ ਉਹਦੇ ਵਾਸਤੇ ਲਿਆਂਦਾ ਇੱਕ ਮਲਟੀਗ੍ਰੇਨ ਆਟਾ ਆਉਂਦਾ, ਮੈਂ ਉਹ ਲਿਆਂਦਾ ਹੋਇਆ, ਮੈਂ ਉਹਦੀ ਰੋਟੀ ਬਣਾਉਂਦੀ ਹਾਂ।
ਤੇ ਜਾਂ ਤੁਸੀਂ ਅਗਰ ਰੋਟੀ ਲੈਣੀ ਹੈ ਤਾਂ ਇੱਕ ਰੋਟੀ ਲੈ ਲਓ, ਉਹਦੇ ਨਾਲ ਸਬਜ਼ੀ, ਦਹੀਂ, ਸੈਲਡ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ ਤੇ ਉਹ ਤੁਸੀਂ ਖਾਓ। ਤੇ ਰਾਤ ਦਾ ਜਿਹੜਾ ਤੁਸੀਂ ਖਾਣਾ ਹੈਗਾ ਉਹ ਛੇ ਵਜੇ ਤੋਂ ਪਹਿਲਾਂ ਪਹਿਲਾਂ ਖਾ ਲੈਣਾ। ਉਹਦੇ 'ਚ ਅਗਰ ਤੁਸੀਂ ਦੋ ਰੋਟੀਆਂ ਖਾਂਦੇ ਸੀ ਪਹਿਲਾਂ ਜਾਂ ਤਿੰਨ ਰੋਟੀਆਂ ਖਾਂਦੇ ਸੀ ਤਾਂ ਅੱਧੀ ਜਾਂ ਇੱਕ ਰੋਟੀ ਆਪਣੀ ਖਾਓ, ਨਾਲ ਉਹਦੇ ਤੁਸੀਂ ਸਬਜ਼ੀ ਜ਼ਿਆਦਾ ਲੈ ਲਓ, ਠੀਕ ਹੈ। ਉਹ ਛੇ ਜਾਂ ਸੱਤ ਵਜੇ ਤੱਕ ਤੁਸੀਂ ਜਿਹੜਾ ਆਪਣਾ ਡਿਨਰ ਹੈਗਾ ਆ ਉਹ ਕਰ ਲਓ। ਤੇ ਇੱਕ ਨਾ ਇਹਦੇ ਵਿੱਚ ਹੋਰ ਮੈਂ ਸਰਚ ਕੀਤੀ ਸੀਗੀ, ਜਿਹੜੀ ਆਪਣਾ ਉਹ ਇੰਟਰਮਿਟੈਂਟ ਫਾਸਟਿੰਗ ਕਰਦੇ, ਉਹ ਵੀ ਮੈਨੂੰ ਬਹੁਤ ਵਧੀਆ ਤਰੀਕਾ ਲੱਗਿਆ, ਕਿਉਂਕਿ ਤੁਸੀਂ ਮੰਨ ਲਓ ਛੇ ਵਜੇ ਆਪਣਾ ਡਿਨਰ ਕਰ ਲਿਆ, ਸੱਤ ਵਜੇ ਆਪਣਾ ਡਿਨਰ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਖਾਣਾ। ਪਾਣੀ ਵਗੈਰਾ ਤੁਸੀਂ ਲਿਕੁਇਡ ਪੀ ਸਕਦੇ ਹੋ, ਪਾਣੀ ਵਗੈਰਾ ਪੀ ਲਓ ਤੁਸੀਂ, ਠੀਕ ਹੈ, ਹੋਰ ਤੁਸੀਂ ਕੁਝ ਨਹੀਂ ਖਾਣਾ ਹੈਗਾ। ਅਗਰ ਤੁਸੀਂ ਮੰਨ ਲਓ ਸੱਤ ਵਜੇ ਡਿਨਰ ਕੀਤਾ ਤਾਂ ਨੈਕਸਟ ਡੇ ਤੁਸੀਂ ਫਿਰ ਗਿਆਰਾਂ ਵਜੇ ਜਿਹੜਾ ਹੈਗਾ ਆਪਣਾ ਫਾਸਟ ਤੋੜੋਗੇ। ਸੱਤ ਵਜੇ ਤੋਂ ਲੈ ਕੇ ਸਵੇਰੇ ਗਿਆਰਾਂ ਵਜੇ ਤੱਕ ਕੁਝ ਨਹੀਂ ਖਾਣਾ, ਪਾਣੀ ਪੀ ਸਕਦੇ ਹੋ। ਤੇ ਗਿਆਰਾਂ ਵਜੇ ਜੋ ਵੀ ਹੈਗਾ ਤੁਸੀਂ ਆਪਣਾ ਜਿਹੜਾ ਬ੍ਰੇਕਫਾਸਟ ਹੈ ਉਹ ਤੁਸੀਂ ਗਿਆਰਾਂ ਵਜੇ ਆਪਣਾ ਕਰੋਗੇ ਤੇ ਉਹਦੇ ਵੀ ਬਹੁਤ ਵਧੀਆ ਰਿਜ਼ਲਟ ਰਹਿੰਦੇ ਨੇ। ਤੇ ਹੁਣ ਮੈਨੂੰ ਵੀ ਥੋੜਾ ਟਾਈਮ ਹੋਇਆ, ਅਜੇ ਹਫਤਾ ਦਸ ਦਿਨ ਹੋਇਆ ਮੈਂ ਵੀ ਕਰ ਰਹੀ ਹਾਂ, ਆਪਣੇ ਆਪ ਨੂੰ ਥੋੜਾ ਹਲਕਾ ਫੀਲ ਹੁੰਦਾ ਆ ਤੇ ਹੋਪ ਸੋ ਵਧੀਆ ਰਿਜ਼ਲਟ ਹੀ ਆਉਣਗੇ। ਬਾਕੀ ਰਿਜ਼ਲਟ ਮੈਨੂੰ ਸਾਰਿਆਂ ਨੂੰ ਤੁਸੀਂ ਦੱਸਣੇ ਨੇ, ਠੀਕ ਹੈ, ਕਿਉਂਕਿ ਆਪਣੇ ਆਪ ਨੂੰ ਕਈ ਵਾਰੀ ਇੰਨਾ ਪਤਾ ਨਹੀਂ ਲੱਗਦਾ, ਸਾਹਮਣੇ ਵਾਲੇ ਨੂੰ ਜ਼ਿਆਦਾ ਪਤਾ ਲੱਗਦਾ। ਤੁਸੀਂ ਮੈਨੂੰ ਰੋਜ਼ ਦੇਖਦੇ ਹੀ ਹੋ ਵੀਡੀਓਜ਼ ਦੇ ਵਿੱਚ, ਤੁਸੀਂ ਮੈਨੂੰ ਦੇਖ ਕੇ ਦੱਸਣਾ ਸਾਰੇ ਜਣਿਆਂ ਨੇ ਵੀ ਮਤਲਬ ਚੇਂਜ ਆ ਰਿਹਾ ਬਾਡੀ 'ਚ ਕਿ ਨਹੀਂ ਆ ਰਿਹਾ, ਪਹਿਲਾਂ ਦੇ ਨਾਲੋਂ ਕਾਫੀ ਹੈਗਾ ਫਰਕ ਕਿ ਨਹੀਂ ਹੈਗਾ, ਠੀਕ ਹੈ। ਬਾਕੀ ਜਿਹੜੀਆਂ ਮੇਨ ਚੀਜ਼ਾਂ ਯਾਰ ਕਹਿ ਦਿੰਦੇ ਨੇ ਸਟ੍ਰੈਸ ਨਹੀਂ ਲੈਣਾ, ਫਲਾਣਾ ਢਿਮਕਾਣਾ, ਇਹੋ ਜਿਹੀਆਂ ਚੀਜ਼ਾਂ ਆਪਣੇ ਵਰਗੇ ਫੈਮਲੀਜ਼ ਦੇ ਵਿੱਚ ਇੱਦਾਂ ਹਨਾ ਨਹੀਂ ਪੋਸੀਬਲ ਹੁੰਦੀਆਂ ਲਾਈਫ ਦੇ ਵਿੱਚ ਕਿ ਆਪਾਂ ਕਹੀਏ ਕਿ ਆਪਾਂ ਬਿਲਕੁਲ ਟੈਨਸ਼ਨ ਫਰੀ ਰਹਿਣਾ। ਫਤਿਹ, ਕੈਮਰੇ ਦੇ ਅੱਗੇ ਤੇ ਤੁਸੀਂ ਹੱਥ ਰੱਖਿਆ ਹੋਇਆ ਖੰਡ
ਆ ਨਹੀਂ ਰਾਤ।
ਨਹੀਂ ਆ ਰਿਹਾ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਕੋਸ਼ਿਸ਼ ਕਰਨੀ ਹੈ ਜਿੰਨਾ ਹੋ ਸਕੇ ਜੀ ਖੁਸ਼ ਰਿਹਾ ਕਰੋ, ਠੀਕ ਹੈ। ਨਾਲ ਐਕਸਰਸਾਈਜ਼, ਮੈਨੂੰ ਸੱਚ ਇੰਨਾ ਟਾਈਮ ਹੋ ਗਿਆ ਮੈਂ ਕਹਿ ਰਹੀ ਮੈਂ ਐਕਸਰਸਾਈਜ਼ ਸ਼ੁਰੂ ਕਰਨੀ ਹੈ, ਟਾਈਮ ਹੀ ਨਹੀਂ ਮਿਲ ਪਾ ਰਿਹਾ ਕਿ ਮੈਂ ਐਕਸਰਸਾਈਜ਼ ਸ਼ੁਰੂ ਕਰ ਪਾਵਾਂ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਦਿਨ ਪੂਰੇ ਦਿਨ 'ਚ ਅੱਧੇ ਕੁ ਘੰਟੇ ਦੀ ਆਪਣੀ ਵਾਕ ਕਰੋ, ਠੀਕ ਹੈ। ਜੇ ਨਹੀਂ ਮੈਨੂੰ ਪਤਾ ਨਹੀਂ ਘਰੇ ਟਾਈਮ ਮਿਲਦਾ ਹੈਗਾ, ਬਟ ਅਗਰ ਹੋ ਸਕਦਾ ਤਾਂ ਆਪਣਾ ਟਾਈਮ ਕੱਢੋ, ਅੱਧੇ ਘੰਟੇ ਦੀ ਵਾਕ ਕਰੋ, ਕੁਝ ਵੀ ਮਤਲਬ ਫਿਜ਼ੀਕਲ ਐਕਟੀਵਿਟੀ ਕਰੋ, ਤੁਸੀਂ ਦੇਖੋ ਕਿ ਤੁਹਾਨੂੰ ਕਿੱਦਾਂ ਕੰਫਰਟ ਲੱਗਦਾ, ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਹੋ, ਠੀਕ ਹੈ। ਤੇ ਇਹੀ ਹੈ ਜੀ ਆਪਣਾ ਛੋਟਾ ਜਿਹਾ ਡਾਈਟ ਪਲਾਨ, ਹੋਰ ਆਪਣੇ ਕੋਲੇ ਕੋਈ ਲੰਬੀ ਚੌੜੀ ਲਿਸਟ ਹੈ ਨਹੀਂ। ਮਤਲਬ ਓਵਰਆਲ ਕਹਿਣ ਦਾ ਕਿ ਹੈਲਦੀ ਖਾਣਾ ਜੋ ਵੀ ਖਾਣਾ ਆ, ਬਾਹਰ ਇਹਦੇ ਵਿੱਚ ਤਲਿਆ ਫਲਿਆ, ਤਲੀਆਂ ਤਲੀਆਂ ਚੀਜ਼ਾਂ, ਬਾਹਰ ਦਾ ਮਿੱਠਾ, ਇਹੋ ਜਿਹਾ ਕੁਛ ਵੀ ਨਹੀਂ ਖਾਣਾ, ਕੋਲਡ ਡਰਿੰਕਸ ਨਹੀਂ ਪੀਣੀਆਂ, ਆਈਸਕ੍ਰੀਮਸ ਨਹੀਂ ਖਾਣੀਆਂ। ਹਾਂ ਕਿਤੇ ਮਹੀਨੇ 'ਚ ਇੱਕ ਅੱਧੀ ਵਾਰ ਠੀਕ ਹੈ ਚੱਲਦਾ, ਬਟ ਉਹਨੂੰ ਰੈਗੂਲਰ ਚੀਜ਼ ਡਾਈਟ ਰੈਗੂਲਰ ਡਾਈਟ ਦੇ ਵਿੱਚ ਨਹੀਂ ਲੈਣਾ ਤੁਸੀਂ ਆਪਾਂ ਡੇਲੀ। ਅੱਛਾ ਮੈਂ ਨਾ ਹੁਣ ਪਤਾ ਕੀ ਕਰਦੀ, ਮੈਂ ਬਾਜ਼ਾਰ ਜਾਣਾ ਵੀ ਬੜਾ ਅਵੋਇਡ ਕਰਦੀ ਹਾਂ ਕਿ ਮੈਂ ਬਾਜ਼ਾਰ ਜਿੰਨਾ ਘੱਟ ਜਾਵਾਂ ਵਧੀਆ ਗੱਲ ਹੈ, ਕਿਉਂਕਿ ਐਂ ਹੁੰਦਾ ਫਿਰ ਬਾਜ਼ਾਰ ਜਾਂਦੇ ਨਾ ਕੁਛ ਨਾ ਕੁਛ ਕਈ ਸਮ ਟਾਈਮ ਉੱਥੇ ਖਾਧਾ ਜਾਂਦਾ, ਫਿਰ ਐਂ ਹੁੰਦਾ ਕਿ ਇੰਨਾ ਚੰਗਾ ਕਿ ਤੁਸੀਂ ਅਸੀਂ ਨਾ ਹੀ ਜਾਈਏ, ਘਰੇ ਰਹੀਏ, ਠੀਕ ਹੈ। ਤੇ ਹੁਣ ਤਾਂ ਗਰਮੀ ਆ ਰਹੀ ਹੈ, ਬਹੁਤ ਵਧੀਆ ਬੈਸਟ ਟਾਈਮ ਹੈ weight loss ਕਰਨ ਦਾ, ਤੇ ਤੁਸੀਂ ਬੜੇ ਆਰਾਮ ਦੇ ਨਾਲ ਆਪਣਾ weight loss ਕਰ ਸਕਦੇ ਹੋ, ਐਵੇਂ ਮਹਿੰਗੀਆਂ ਡਾਈਟਾਂ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਆਪਣੇ ਕੋਲੇ ਗੂਗਲ ਹੈਗਾ, ਨਹੀਂ ਕੁਛ ਪਤਾ ਲੱਗਦਾ ਗੂਗਲ ਸਰਚ ਕਰੋ ਆਪਣਾ ਚੁੱਪ ਕਰਕੇ, ਠੀਕ ਹੈ। ਬਾਕੀ ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਣੀ ਬਾਡੀ ਵਾਸਤੇ ਹੈਲਦੀ ਨੇ, ਕਿਹੜੀਆਂ ਚੀਜ਼ਾਂ ਨਹੀਂ ਹੈਲਦੀ।
ਤੇ ਉਹ ਆਪਣਾ ਤੁਸੀਂ ਖਾਓ। ਤੇ ਆਹੀ ਸੀਗਾ ਜੀ ਆਪਣਾ ਨਿੱਕਾ ਜਿਹਾ ਡਾਈਟ ਪਲਾਨ, ਤੇ ਅੱਜ ਵਾਲਾ ਵਲੌਗ ਵੀ ਅਸੀਂ ਹੁਣ ਇੱਥੇ ਹੀ ਐਂਡ ਕਰਾਂਗੇ ਤੇ ਤੁਹਾਨੂੰ ਮਿਲਾਂਗੇ ਹੁਣ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਫਤਿਹ ਹੱਸ ਰਿਹਾ ਪਿੱਛੇ। ਤੇ ਜਿਹੜੇ ਵੀ ਆਪਣੇ ਚੈਨਲ ਦੇ ਨਵੇਂ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਆਪਣੇ ਜਿਹੜੇ ਦਸ ਕੇ ਹੈਗੇ ਨੇ, ਉਹ ਕੰਪਲੀਟ ਕਰ ਦਿਓ ਸਾਰੇ ਜਣੇ। ਤੁਹਾਡੇ ਅੱਗੇ ਹੁਣ ਇਹ ਰਿਕੁਐਸਟ ਹੀ ਹੈ ਕਿ ਦਸ ਕੇ ਆਪਣੇ ਚੈਨਲ ਤੇ ਫਟਾਫਟ ਤੁਸੀਂ ਕੰਪਲੀਟ ਕਰ ਦਿਓ। ਤੇ ਚਲੋ ਜੀ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਤੇ ਗਰਮੀਆਂ ਦੀਆਂ ਛੁੱਟੀਆਂ ਆਉਣ ਵਾਲੀਆਂ ਨੇ, ਠੀਕ ਹੈ? ਤੇ ਗਰਮੀਆਂ ਦੀ ਛੁੱਟੀਆਂ ਦਾ ਵੀ ਕਿਸੇ ਨੇ ਨਜਾਇਜ਼ ਫਾਇਦਾ ਨਹੀਂ ਉਠਾਉਣਾ ਹੈਗਾ। ਉਹਦੇ 'ਚ ਕਿਤੇ ਇਹ ਨਾ ਹੋਵੇ ਵੀ ਨਾਨੀ ਘਰੇ ਗਏ ਤੇ ਚੱਕ ਤੇ ਫੱਟੇ ਜਾ ਕੇ ਜਿਹੜੀ ਡਾਈਟ ਕੀਤੀ ਸੀਗੀ ਸਾਰੀ ਗਈ ਖੂਹ 'ਚ। ਖਾਣ ਪੀਣ ਦਾ ਖਾਸ ਧਿਆਨ ਰੱਖਣਾ ਆ ਸਾਰਿਆਂ ਨੇ, ਠੀਕ ਹੈ ਜੀ? ਓਕੇ ਜੀ, ਬਾਏ ਬਾਏ।